ਕੈਂਸਰ ਦਾ ਫ੍ਰੀ ਕੈਂਪ ਲਾਇਆ ਹੋਇਆ, ਜਿੱਥੇ ਲੋਕ ਲੱਖਾਂ ਰੁਪਈਆ ਇਸ ਬਿਮਾਰੀ ਤੋਂ ਕਮਾ ਰਹੇ ਨੇ।
ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਉਹ ਦੂਰੋਂ ਦੂਰੋਂ ਸੰਗਤਾਂ ਲਾਹੇ ਲੈ ਰਹੀਆਂ ਨੇ ਆ ਕੇ ਜੀ।
ਕੋਈ ਪੈਸਾ ਨਹੀਂ ਲਿਆ ਜਾ ਰਿਹਾ ਸਾਡੇ ਤੋਂ। ਮੈਂ ਇਹਨਾਂ ਨੂੰ ਸਪੈਸ਼ਲ ਬਕਾਇਦਾ ਪੁੱਛਿਆ, ਮੈਂ ਕਿਹਾ ਵੀ ਕਿਤੇ ਹੋਰ ਤਰੀਕੇ ਨਾਲ ਕਹਿੰਦੇ ਹੁਣ ਜੀ ਇੱਦਾਂ ਸੇਵਾ ਪਾ ਦਿਓ, ਕਹਿੰਦੇ ਨਹੀਂ ਜੀ, ਸਾਡੇ ਤੋਂ ਕੋਈ 1 ਰੁਪਈਆ ਵੀ ਨਹੀਂ ਦਿੱਤਾ ਗਿਆ। ਜੇਕਰ ਸਾਡੇ ਕੋਲ ਭਾੜਾ ਨਹੀਂ ਹੈਗਾ, ਸਾਨੂੰ ਭਾੜਾ ਵੀ ਦੇ ਰਹੇ ਨਾਲ।
ਬਸ ਕਿਰਪਾ ਮਾਲਕ ਦੇ ਸੱਚੇ ਪਾਤਸ਼ਾਹ ਦੀ। ਅਸੀਂ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਕਿੱਥੋਂ ਕਿਰਾਇਆ ਨਹੀਂ ਹੈਗਾ, ਕਿਰਾਇਆ ਲੈ ਕੇ ਜਾਓ।
ਕੋਈ ਰਿਪੋਰਟਾਂ ਨਹੀਂ ਲੈ ਕੇ ਆਉਣੀਆਂ ਪੈਂਦੀਆਂ ਇੱਥੇ, ਕੋਈ ਤੁਹਾਡੇ ਪੁਰਾਣੇ ਰਿਕਾਰਡ ਨਹੀਂ ਲੈ ਕੇ ਆਉਣੇ ਪੈਂਦੇ। ਕਹਿੰਦੇ ਸਿਰਫ ਇੱਕ ਨਬਜ਼ ਫੜ ਕੇ ਤੇ ਸਾਰੀ ਸਰੀਰ ਜਿਹੜਾ ਖੋਲ੍ਹ ਦਿੰਦੇ ਉੱਥੇ।
ਜਿਹੜਾ ਸਾਡਾ ਤਜਰਬਾ, ਅਸੀਂ ਨਬਜ ਦੇਖ ਲੈਂਦੇ ਹਾਂ ਜੀ, ਵਾਯੂ ਪਿੱਤ ਕਫ ਦੇਖਦੇ ਹਾਂ ਵੀ ਕਿਹੜੀ ਪ੍ਰਕਿਰਤੀ ਵਧੀਆ, ਦੁਸ਼ਟ ਕਿਹੜੇ ਪੈਦਾ ਹੋਏ ਨੇ, ਕਿਹੜੇ ਦੋਸ਼ ਵਧੇ ਹੋਏ ਨੇ, ਸਾਨੂੰ ਨਬਜ ਤੋਂ ਹੀ ਪਤਾ ਲੱਗ ਜਾਂਦਾ ਜੀ। ਕੈਂਸਰ ਕਿਸੇ ਵੀ ਤਰ੍ਹਾਂ ਦਾ, ਉਹਦੀ ਦਵਾਈ ਬਿਲਕੁਲ ਫ੍ਰੀ ਆ। ਬਾਕੀ ਹੋਰ ਦਵਾਈਆਂ ਦਿੰਦੇ ਆ ਇੱਥੇ, ਗਠੀਏ ਦਿੰਦੇ ਆ, ਜਿਨ੍ਹਾਂ ਦੇ ਭੈਣਾਂ ਦੇ ਟਿਊਬਾਂ ਬੰਦ ਨੇ, ਬੱਚਾਦਾਨੀ 'ਚ ਰਸੌਲੀਆਂ ਨੇ, ਗੋਡਿਆਂ ਦਰਦ ਆ, ਮੋਢਿਆਂ ਦਾ, ਮਾਈਗ੍ਰੇਨ ਆ, ਚਮੜੀ ਰੋਗ ਨੇ, ਉਹਨਾਂ ਦੀ ਅਸੀਂ ਲਾਗਤ ਲੈਂਦੇ ਆ। ਕੈਂਸਰ ਕਿਸੇ ਵੀ ਤਰ੍ਹਾਂ ਦਾ ਹੋਵੇ, ਫ੍ਰੀ ਦਵਾਈ ਆ।
ਮੈਂ ਚਰਚਾ ਬੜੀ ਸੁਣੀ ਇੱਥੇ, ਕਹਿੰਦੇ ਫੱਟੇ ਚੱਕ ਤੇਲ, ਉਹ ਕੀ ਚੀਜ਼ ਹੈ, ਇਹਦੇ ਬਾਰੇ ਜਾਣਕਾਰੀ ਦਿਓ ਇੱਕ।
ਮਹਾਂਪੁਰਸ਼ਾਂ ਨੇ ਉਰੇ ਨਾ ਤੇਲ ਤਿਆਰ ਕੀਤਾ ਹੋਇਆ, ਇਹ ਸੱਤ ਚੌਂਕੜੀ ਤਿਆਰ ਆ। ਗੋਡੇ ਮਿੱਟੇ, ਗੋਡੇ ਗਿੱਟੇ, ਮੋਢੇ, ਸਰਵਾਈਕਲ, ਕਿਸੇ ਤਰ੍ਹਾਂ ਦਾ ਵੀ ਦਰਦ ਹੋਵੇ, ਆ ਤੇਲ ਆ ਜੀ। ਇਹਦਾ ਨਾਮ ਮਹਾਂਪੁਰਸ਼ਾਂ ਨੇ ਰੱਖਿਆ ਫੱਟੇ ਚੱਕ ਤੇਲ।
ਇਹ ਮੇਰੀ ਛਾਤੀ 'ਚ ਗੱਠ ਸੀਗੀ, ਕੈਂਸਰ ਹੀ ਦੱਸਿਆ ਸੀ ਡਾਕਟਰਾਂ ਨੇ।
ਪਹਿਲੋਂ ਦਵਾਈ ਲੈ ਗਏ ਹੋ ਤਾਂ ਫਰਕ ਪਿਆ ਸੀ ਉਹਦੇ ਨਾਲ, ਜਦੋਂ ਤੁਸੀਂ ਦੱਸ ਰਹੇ ਗੱਠ ਸੀਗੀ ਪਹਿਲਾਂ?
ਹਾਂਜੀ, ਥੋੜਾ ਥੋੜਾ ਪਿਆ ਸੀ ਉਹਦੇ ਨਾਲ। ਹੁਣ ਜਿਹੜੀ ਅਸੀਂ ਬਾਅਦ 'ਚ 15 ਦਿਨ ਦੀ ਲੈ ਕੇ ਆਏ, ਉਹਦੇ ਨਾਲ ਕਾਫੀ ਫਰਕ ਪਿਆ।
ਦਵਾਈ ਇੱਥੇ ਕੈਂਸਰ ਦੀ ਫ੍ਰੀ ਦਿੱਤੀ ਜਾ ਰਹੀ ਹੈ?
ਹਾਂਜੀ, ਫ੍ਰੀ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਮਾਣਕ ਮਾਜਰੇ ਤੋਂ, ਖੰਨੇ ਤੋਂ।
ਖੰਨੇ ਤੋਂ ਆਏ ਹੋ।
ਹਾਂਜੀ।
ਹਾਂਜੀ ਬਾਬਾ ਜੀ, ਮੁਫਤ ਦਿੱਤੀ ਜਾ ਰਹੀ ਹੈ।
ਕੋਈ ਪੈਸਾ ਨਹੀਂ ਲਿਆ?
ਨਹੀਂ, ਕੋਈ ਪੈਸਾ ਨਹੀਂ। ਆਪਣੀ ਸ਼ਰਧਾ ਸੇਵਾ ਪਾ ਦਿਓ, ਨਹੀਂ ਤਾਂ ਆਪਣੀ
ਮੰਗ ਕੇ ਕੁਛ ਨਹੀਂ। ਤਾਂ ਵੈਦ ਜੀ ਕੋਲੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਵੈਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਆਪ ਜੀ ਦਾ ਸਵਾਗਤ, ਆਪ ਜੀ ਟੀਮ ਦਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਬਾਬਾ ਵੀਰ ਰਮਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਲੱਖੀ ਸ਼ਾਹ ਵਣਜਾਰਾ ਮਹਾਰਾਜ ਜੀਆਂ ਦਾ ਬੜੀ ਕਿਰਪਾ ਮਿਹਰ ਦਾ ਸਦਕਾ ਹੈ। ਆਯੁਰਵੈਦਾ ਜੋਗੀਆ ਫਾਰਮੇਸੀ ਦੇ ਆਪ ਜੀਆਂ ਦਾ ਆਉਣ ਦਾ ਬਹੁਤ ਬਹੁਤ ਸਵਾਗਤ ਪ੍ਰਭੂ ਜੀ।
ਤਾਂ ਵੈਦ ਜੀ, ਕੈਂਪ ਬੜੇ ਲੱਗਦੇ ਵੇਖੇ ਨੇ, ਕਿਤੇ ਅੱਖਾਂ ਦਾ ਫ੍ਰੀ ਕੈਂਪ ਲੱਗਿਆ ਹੁੰਦਾ, ਕਿਤੇ ਬੀਪੀ ਦਾ ਤੇ ਕਿਤੇ ਸ਼ੂਗਰ ਦਾ, ਪਰ ਇੱਥੇ ਮੈਂ ਦੇਖਦਾ ਜੱਗੋਂ 13ਵੀਂ ਗੱਲ ਕੀਤੀ ਹੋਈ ਹੈ, ਬਿਲਕੁਲ ਵੱਖਰਾ ਕੀਤਾ ਹੋਇਆ ਵੀ ਜਿਹੜਾ ਕੈਂਸਰ ਦਾ ਫ੍ਰੀ ਕੈਂਪ ਲਾਇਆ ਹੋਇਆ, ਜਿੱਥੇ ਲੋਕ ਲੱਖਾਂ ਰੁਪਈਆ ਇਸ ਬਿਮਾਰੀ ਤੋਂ ਕਮਾ ਰਹੇ ਨੇ, ਉੱਥੇ ਫ੍ਰੀ ਕੈਂਪ ਲਾਇਆ ਹੋਇਆ ਜੀ।
ਗੱਲ ਇਸ ਤਰ੍ਹਾਂ ਵੀ ਭਗਵਾਨ ਆਪਣੀ ਸੇਵਾ ਆਪ ਲੈ ਰਹੇ ਨੇ, ਠੀਕ ਆ, ਉਹ ਠੀਕ ਹੈ, ਕਿਉਂਕਿ ਭਗਵਾਨ ਆਪਣੇ ਪਿਆਰਿਆਂ ਤੋਂ, ਆਪਣੇ ਸੇਵਕਾਂ ਦੇ ਕੋਲ ਕੋਈ ਵੱਖਰਾ ਹੀ ਕੌਤਕ ਕਰਾਉਂਦੇ ਨੇ ਸੱਚੇ ਪਾਤਸ਼ਾਹ। ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸੀ, ਕਿਸੇ ਨੂੰ ਆਰਾਮ ਦੇਣ ਵਾਲੇ ਨਹੀਂ ਹੈਗੇ, ਕਿਸੇ ਦਾ ਭਲਾ ਕਰਨ ਵਾਲੇ ਤਾਂ ਮਹਾਰਾਜ ਕਰਾ ਰਿਹਾ।
ਤੇ ਬਾਬਾ ਜੀ ਦੀ ਕਿਰਪਾ ਨਾਲ ਕੈਂਸਰ ਦੀ ਜਿਹੜੀ ਮੈਡੀਸਨ ਆ, ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਲੀਵਰ ਦਾ ਕੈਂਸਰ ਹੋਵੇ, ਬਲੱਡ ਕੈਂਸਰ ਹੋਵੇ, ਹੱਡੀਆਂ ਦਾ ਹੋਵੇ, ਪੇਟ ਦਾ ਹੋਵੇ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਇੱਥੇ 16 ਤਰੀਕ ਤੋਂ ਲੰਗਰ ਚੱਲ ਰਿਹਾ ਹੈ। ਆਪ ਜੀ ਦੇ ਮਾਧਿਅਮ ਜਿਹੜੀ ਆਪ ਜੀ ਨੇ ਸੰਗਤ ਨੂੰ ਇਹ ਆਪ ਜੀ ਚੈਨਲ ਰਾਹੀਂ ਸੰਗਤਾਂ ਨੂੰ ਦੱਸਿਆ, ਸੱਦਾ ਦਿੱਤਾ, ਔਰ ਦੂਰੋਂ ਦੂਰੋਂ ਸੰਗਤਾਂ ਲਾਹਾ ਲੈ ਰਹੀਆਂ ਨੇ ਆ ਕੇ ਜੀ।
ਵੈਦ ਜੀ, ਮੈਂ ਨਾ ਤੁਹਾਡੇ ਕੋਲ ਇੱਥੇ ਆਉਣ ਤੋਂ ਪਹਿਲਾਂ ਬਾਹਰ ਸੰਗਤਾਂ ਨਾਲ ਵੀ ਗੱਲ ਕਰਦਾ ਸੀਗਾ, ਉਹ ਕਹਿੰਦੇ ਨੇ ਵੀ ਸਾਡੇ ਵੀ ਪਹਿਲਾਂ ਕੁਝ ਖੁਰਾਕ ਨਹੀਂ ਸੀ ਲੰਘਦੀ ਅੰਦਰ, ਤਾਂ ਕਹਿੰਦੇ ਹੁਣ ਉਹ ਵੀ ਸ਼ੁਰੂ ਹੋ ਗਈ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ। ਤੇ ਕਈ ਤਾਂ ਕਹਿੰਦੇ ਅਸੀਂ ਪਹਿਲੀ ਵਾਰ ਆਏ, ਸਾਨੂੰ ਇੰਨਾ ਕੁ ਯਕੀਨ ਹੈ। ਕੋਈ ਕਹਿੰਦਾ ਮੈਂ ਕੈਥਲ ਤੋਂ ਆਇਆ, ਕੋਈ ਕਹਿੰਦਾ ਮੈਂ ਆਪਣਾ ਕਰਨਾਲ ਤੋਂ ਆਇਆ। ਸਾਰੀ ਵੱਖ-ਵੱਖ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਇੱਥੇ।
ਹਾਂਜੀ, ਬਹੁਤ ਦੂਰੋਂ ਦੂਰੋਂ ਆ ਰਹੇ ਨੇ ਜੀ। ਮਹਾਰਾਸ਼ਟਰ ਤੋਂ ਆ ਰਹੇ ਨੇ, ਛੱਤੀਸਗੜ੍ਹ ਤੋਂ, ਉੱਤਰਾਖੰਡ ਤੋਂ ਆ ਰਹੇ ਨੇ, ਜੰਮੂ ਕਸ਼ਮੀਰ ਤੋਂ ਆ ਰਹੇ ਨੇ, ਰਾਜਸਥਾਨ ਤੋਂ, ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਨੇੜਿਓਂ ਜਿਹਨੂੰ ਵੀ ਪਤਾ ਲੱਗਦਾ ਆ ਕੇ ਉਹ ਲਾਹਾ ਲੈ ਰਿਹਾ ਜੀ ਉਰੇ। ਪਰਮਾਤਮਾ ਦੀ ਕਿਰਪਾ ਦੇਖੋ, ਸੰਗਤ ਆਪ ਆ ਕੇ ਧੰਨਵਾਦ ਕਰਦੀ ਹੈ ਜੀ ਕਿ ਸਭ ਤੋਂ ਪਹਿਲਾਂ ਧੰਨਵਾਦ ਭਗਵਾਨ ਮਹਾਰਾਜ ਜੀ ਦਾ, ਉਹ ਤੁਹਾਨੂੰ ਆਰਾਮ ਦੇ ਰਿਹਾ। ਠੀਕ ਹੈ ਨਾ? ਬਾਕੀ ਕਿਉਂਕਿ ਵੈਦ ਦਾ ਕੰਮ ਕੀ ਹੁੰਦਾ, ਵੈਦ ਨੇ ਕੀ ਦੇਖਣਾ ਹੁੰਦਾ? ਵਾਯੂ ਪਿੱਤ ਕਫ ਦੇਖਣਾ ਹੁੰਦਾ, ਵੀ ਪਿੱਤ ਦੀ ਪ੍ਰਕਿਰਤੀ ਦੇਖਣੀ ਹੁੰਦੀ ਆ। ਪੇਟ ਤੋਂ ਹੀ ਪ੍ਰੋਬਲਮਾਂ ਨੇ। ਜਦੋਂ ਆਪਾਂ ਪੇਟ ਇਹ ਪ੍ਰੋਬਲਮ ਸਮਝ ਕੇ ਪੇਟ ਠੀਕ ਰੱਖਣ ਲੱਗੇ, ਉਹ ਪ੍ਰੋਬਲਮਾਂ ਜਿਵੇਂ ਪੈਦਾ ਹੁੰਦੀਆਂ ਨੇ ਪਿੱਛੇ ਮੁੜਨੀ ਸ਼ੁਰੂ ਹੋ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਜਿਹਨੂੰ ਭੁੱਖ ਨਹੀਂ ਲੱਗਦੀ ਉਹਨੂੰ ਭੁੱਖ ਲੱਗਣ ਲੱਗ ਜਾਂਦੀ ਆ। ਸਰੀਰ ਸਮਝ ਲਓ ਵੀ ਕਸ਼ਟ ਰਹਿੰਦਾ, ਉਹ ਕਸ਼ਟ ਪਰੇ ਹਟਣਾ ਸ਼ੁਰੂ ਹੋ ਜਾਂਦਾ। ਸਿਰਫ ਪਿੱਤ ਤੋਂ, ਪੇਟ ਤੋਂ ਹੀ ਚੱਲਦਾ ਸਾਰਾ ਸਿਸਟਮ ਜੀ।
ਸਾਰਾ ਸਿਸਟਮ ਯਾਨੀ ਕਿ ਪੇਟ ਤੋਂ ਚੱਲਦਾ।
ਪੇਟ ਤੋਂ ਹੀ ਹੈ ਜੀ।
ਪੇਟ ਕਹਿੰਦੇ ਜਿੱਦਾਂ ਅਸੀਂ ਸੰਗਤਾਂ ਤੋਂ ਗੱਲਬਾਤ ਕਰ ਰਹੇ ਸੀ, ਕਹਿੰਦੇ ਕੋਈ ਪੈਸਾ ਨਹੀਂ ਲਿਆ ਜਾ ਰਿਹਾ ਸਾਡੇ ਤੋਂ। ਮੈਂ ਉਹਨਾਂ ਨੂੰ ਸਪੈਸ਼ਲ ਬਕਾਇਦਾ ਪੁੱਛਿਆ, ਮੈਂ ਕਿਹਾ ਵੀ ਕਿਤੇ ਹੋਰ ਤਰੀਕੇ ਨਾਲ ਕਹਿੰਦੇ ਹੁਣ ਜੀ ਇੱਦਾਂ ਸੇਵਾ ਪਾ ਦਿਓ, ਕਹਿੰਦੇ ਨਹੀਂ ਜੀ, ਸਾਡੇ ਤੋਂ ਕੋਈ 1 ਰੁਪਈਆ ਵੀ ਨਹੀਂ ਦਿੱਤਾ ਗਿਆ। ਜੇਕਰ ਸਾਡੇ ਕੋਲ ਭਾੜਾ ਨਹੀਂ ਹੈਗਾ, ਸਾਨੂੰ ਭਾੜਾ ਵੀ ਦੇ ਰਹੇ ਨਾਲ।
ਬਸ ਕਿਰਪਾ ਮਾਲਕ ਦੇ ਸੱਚੇ ਪਾਤਸ਼ਾਹ ਦੀ। ਅਸੀਂ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਕਿੱਥੋਂ ਕਿਰਾਇਆ ਨਹੀਂ ਹੈਗਾ, ਕਿਰਾਇਆ ਲੈ ਕੇ ਜਾਓ। ਆਪ ਜੀ ਦੇ ਜਰੀਏ ਵੀ, ਆਪਣੀ ਚੈਨਲ ਦੇ ਜਰੀਏ ਸਾਰੇ ਸੁਨੇਹਾ ਦਿੱਤਾ, ਜੇ ਕੋਈ ਕਿਰਾਇਆ ਨਹੀਂ, ਕਿਰਾਇਆ ਵੀ ਆ ਕੇ ਮੰਗ ਲਓ। ਕਹਿਣ ਤੋਂ ਮਤਲਬ ਹੈ ਵੀ ਇਹ ਕੈਂਸਰ ਕਿਸੇ ਵੀ ਤਰ੍ਹਾਂ ਦਾ, ਉਹਦੀ ਦਵਾਈ ਬਿਲਕੁਲ ਫ੍ਰੀ ਆ। ਬਾਕੀ ਹੋਰ ਦਵਾਈਆਂ ਦਿੰਦੇ ਆ ਇੱਥੇ, ਗਠੀਏ ਦਿੰਦੇ ਆ, ਜਿਨ੍ਹਾਂ ਦੇ ਭੈਣਾਂ ਦੇ ਟਿਊਬਾਂ ਬੰਦ ਨੇ, ਬੱਚਾਦਾਨੀ 'ਚ ਰਸੌਲੀਆਂ ਨੇ, ਗੋਡਿਆਂ ਦਰਦ ਆ, ਮੋਢਿਆਂ ਦਾ, ਮਾਈਗ੍ਰੇਨ ਆ, ਚਮੜੀ ਰੋਗ ਨੇ, ਉਹਨਾਂ ਦੀ ਅਸੀਂ ਲਾਗਤ ਲੈਂਦੇ ਆ। ਕੈਂਸਰ ਕਿਸੇ ਵੀ ਤਰ੍ਹਾਂ ਦਾ ਹੋਵੇ, ਫ੍ਰੀ ਦਵਾਈ ਆ।
ਦੂਜੀ ਦਵਾਈ ਦੀ ਜੇ ਗੱਲ ਛਿੜੀ ਆ ਨਾ, ਤਾਂ ਇੱਕ ਮੈਂ ਚਰਚਾ ਬੜੀ ਸੁਣੀ ਇੱਥੇ, ਕਹਿੰਦੇ ਫੱਟੇ ਚੱਕ ਤੇਲ, ਉਹ ਕੀ ਚੀਜ਼ ਹੈ? ਇਹਦੇ ਬਾਰੇ ਜਾਣਕਾਰੀ ਦਿਓ ਇੱਕ ਵਾਰੀ।
ਇਹ ਫੱਟੇ ਚੱਕ ਮਹਾਂਪੁਰਸ਼ਾਂ ਨੇ ਉਰੇ ਨਾ ਤੇਲ ਤਿਆਰ ਕੀਤਾ ਹੋਇਆ। ਇਹ ਸੱਤ ਚੌਂਕੜੀ ਤਿਆਰ ਆ। ਗੋਡੇ ਮਿੱਟੇ, ਗੋਡੇ ਗਿੱਟੇ, ਮੋਢੇ, ਸਰਵਾਈਕਲ, ਕਿਸੇ ਤਰ੍ਹਾਂ ਦਾ ਵੀ ਦਰਦ ਹੋਵੇ, ਆਹ ਤੇਲ ਆ ਜੀ। ਇਹਦਾ ਨਾਮ ਮਹਾਂਪੁਰਸ਼ਾਂ ਨੇ ਰੱਖਿਆ ਫੱਟੇ ਚੱਕ ਤੇਲ। ਇਹ ਦਰਦ ਕਿਤੇ ਵੀ ਲਾ ਦਿਓ, ਗੋਡੇ ਮੋਢਿਆਂ ਦੇ ਦਰਦ, ਬਾਲਾ ਕਹਿੰਦਾ ਵੀ ਮੇਰਾ ਦਰਦ ਖਤਮ ਹੋ ਚੱਲਿਆ। ਇਹ ਤੇਲ ਹੈ, ਮਹਾਂਪੁਰਖਾਂ ਨੇ ਨਾਮ ਰੱਖਿਆ ਦੀ। ਬਹੁਤ ਡਿਮਾਂਡ ਆ, ਤੁਸੀਂ ਦੇਖਿਆ ਹੋਣਾ ਬਾਹਰ, ਸੁਣਿਆ ਹੋਣਾ ਨਾ ਅੱਜ।
ਬਿਲਕੁਲ, ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਮੈਂ ਪਤਾ ਹੀ ਅੱਜ ਲੱਗਿਆ ਵੀ ਇਹ ਚੀਜ਼ ਤੁਸੀਂ ਰੱਖੀ ਹੋਈ ਹੈ, ਵੀ ਕਹਿੰਦੇ ਫੱਟੇ ਚੱਕ ਨਾਮ ਤੇ ਚਕਾਂਦਾ ਵੀ ਫੱਟੇ ਹੀ ਆ ਇਹ।
ਬਿਲਕੁਲ।
ਬਿਲਕੁਲ।
ਉਹ ਸੰਤਾਂ ਨੇ ਤਾਂ ਹੀ ਨਾਮ ਰੱਖਿਆ ਸੀ, ਕਹਿੰਦੇ ਭਾਈ ਤੇਲ ਊਂ ਵੀ ਫੱਟੇ ਚੱਕ ਦਾ, ਨਾਮ ਵੀ ਫੱਟੇ ਚੱਕ ਇਹਦਾ।
ਤਾਂ ਵੈਦ ਜੀ, ਇੱਕ ਨਾ ਬੜੀ ਇੱਥੇ ਇਸ ਲੋਕਾਂ ਨੂੰ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਉਹ ਸਾਨੂੰ ਵੀ ਪੁੱਛਦੇ ਸੀਗੇ, ਤੁਹਾਡੇ ਦਾ ਵੀ ਪੁੱਛਣ ਰਹੇ ਨੇ ਵੀ ਜਿਸ ਤਰੀਕੇ ਨਾਲ ਕਈਆਂ ਦੇ ਅੰਗਰੇਜ਼ੀ ਇਲਾਜ ਚੱਲ ਜਿੱਥੇ ਹਸਪਤਾਲਾਂ ਤੋਂ ਚੱਲਦੇ ਨੇ, ਤਾਂ ਉਹ ਕਿਸ ਤਰੀਕੇ ਨਾਲ ਇਸ ਚੀਜ਼ ਦਵਾਈ ਨੂੰ ਜਿਹੜਾ ਕੀ ਹੈ ਉਹਨੂੰ ਫੋਲੋ ਕਰਨ, ਕਿਵੇਂ ਉਹ ਦਵਾਈ ਇਹ ਖਾਣ, ਕਿਉਂਕਿ ਉਹ ਜਿਹੜੇ ਡਾਕਟਰ ਨੇ ਉਹ ਕਹਿ ਦਿੰਦੇ ਨਹੀਂ ਜੀ ਤੁਸੀਂ ਇਹਦੇ ਨਾਲ ਕੋਈ ਹੋਰ ਦਵਾਈ ਨਹੀਂ ਖਾਣੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਇਹੋ ਬੇਨਤੀ ਕਰਾਂਗੇ, ਚਲੋ ਜਿਹੜੇ ਡਾਕਟਰ ਨੇ ਉਹ ਵੀ ਇੱਕ ਰੱਬ ਦਾ ਰੂਪ ਨੇ, ਪਰਮਾਤਮਾ ਦਾ ਰੂਪ ਨੇ ਡਾਕਟਰ ਵੀ। ਅਸੀਂ ਇਹੀ ਸਾਰੇ ਭੈਣ ਭਾਈਆਂ ਨੂੰ ਬੇਨਤੀ ਕਰਾਂਗੇ, ਜੇ ਤੁਹਾਡੀ ਅੰਗਰੇਜ਼ੀ ਇਲਾਜ ਵੀ ਚੱਲਦਾ ਉਹਦੇ ਨਾਲ ਆ ਕੇ ਇਹ ਸਾਡੇ ਵਾਲਾ ਪ੍ਰਸ਼ਾਦ ਆ ਜਿਹੜੀ ਇਹ ਵੀ ਦਵਾਈ ਸ਼ੁਰੂ ਕਰ ਲਓ।
ਅੱਛਾ, ਨਾਲ ਹੀ ਸ਼ੁਰੂ ਕਰ।
ਨਾਲ ਸ਼ੁਰੂ ਕਰ ਲਓ, ਸਵੇਰੇ ਸ਼ਾਮ ਲੈਣੀ ਆ, ਸਤਿਗੁਰੂ ਦੁੱਖ ਤੋੜਨਗੇ ਜੀ, ਕਿਰਪਾ ਕਰਨਗੇ। ਇਹ ਬੇਨਤੀ ਹੋਆ ਸਾਡੀ, ਜਾਣੀ ਕਿ ਨਾਲ ਸ਼ੁਰੂ ਕਰ ਲੈਣਾ।
ਕਿੰਨੀ ਕੁ ਜਿਹੜੀ ਕੀ ਹੈ ਹਾਲੇ ਤੀਕਰ ਸੰਗਤ ਹੈ ਇਸ ਫ੍ਰੀ ਸੇਵਾ ਦਾ ਜਿਹੜਾ ਕੀ ਹੈ ਲਾਹਾ ਲੈ ਚੁੱਕੀ ਹੈ ਜੀ?
ਹਜ਼ਾਰਾਂ ਹੀ, ਹਜ਼ਾਰਾਂ ਹੀ ਲੈ ਗਏ ਜੀ।
ਹਜ਼ਾਰਾਂ।
16 ਤਰੀਕ ਤੋਂ ਲੰਗਰ ਲਾਇਆ ਸੀ, ਕਿਸੇ ਤਰ੍ਹਾਂ ਦਾ ਕੈਂਸਰ ਹੋਵੇ, ਦਵਾਈ ਦਾ ਜਿਹੜਾ ਵੈਦ ਜੀ ਪ੍ਰਸ਼ਾਦ ਕਹਿੰਦੇ ਨੇ ਇਹਨੂੰ, ਤੇ ਹਜ਼ਾਰਾਂ 'ਚ ਗਿਣਤੀ ਆ ਜੀ, ਹਜ਼ਾਰਾਂ 'ਚ ਸੰਗਤਾਂ ਲਾਹੇ ਲੈ ਰਹੀਆਂ ਨੇ। ਹਾਂ, ਦੇਖੋ ਕਿੰਨਾ ਇਕੱਠ ਹੋਇਆ, ਤੁਸੀਂ ਦੇਖ ਰਹੇ ਹੋ ਸੰਗਤ ਦਾ। ਬਸ ਸਵੇਰ ਦੀਆਂ ਲਾਈਨਾਂ ਲੱਗੀਆਂ, ਲਾਈਨਾਂ ਲੱਗਦੀਆਂ ਨੇ ਸਵੇਰੇ ਸਾਝਰੇ ਤੋਂ ਲੱਗ ਜਾਂਦੀਆਂ ਨੇ ਮਹਾਰਾਜ।
ਠਾਠਾਂ ਮਾਰਦਾ ਇਕੱਠ ਜਦੋਂ ਉੱਥੇ ਪਹੁੰਚਦੇ ਆ ਤਾਂ ਨਜ਼ਰ ਆਉਂਦਾ ਵੀ ਜਿਹੜੇ ਕਤਾਰਾਂ ਵਿੱਚ ਬੈਠੇ ਨੇ ਵੀ ਕਦੋਂ ਸਾਡੀ ਵਾਰੀ ਆਊਗੀ ਤੇ ਸਾਰਾ ਕੁਝ। ਕਹਿੰਦੇ ਨਾਲੇ ਇੱਕ ਬਾਬਾ ਜੀ ਮੈਂ ਪੁੱਛਣਾ ਚਾਹੂੰਗਾ ਵੀ ਕੋਈ ਰਿਪੋਰਟਾਂ ਨਹੀਂ ਲੈ ਕੇ ਆਉਣੀਆਂ ਪੈਂਦੀਆਂ ਇੱਥੇ, ਕੋਈ ਤੁਹਾਡੇ ਪੁਰਾਣੇ ਰਿਕਾਰਡ ਨਹੀਂ ਲੈ ਕੇ ਆਉਣੇ ਪੈਂਦੇ, ਕਹਿੰਦੇ ਸਿਰਫ ਇੱਕ ਨਬਜ਼ ਫੜ ਕੇ ਤੇ ਸਾਰੀ ਸਰੀਰ ਜਿਹੜਾ ਖੋਲ੍ਹ ਦਿੰਦੇ ਉੱਥੇ।
ਕਈ ਵਾਰੀ ਇਹ ਹੁੰਦਾ, ਪਹਿਲੀ ਗੱਲ ਤਾਂ ਜਦੋਂ ਮਰੀਜ਼ ਨੂੰ ਪਤਾ ਮੈਨੂੰ ਪ੍ਰੋਬਲਮ ਆ, ਉਹਨੇ ਸਾਨੂੰ ਦੱਸੇ ਦੇਣਾ ਆ ਕੇ। ਨੰਬਰ 2 ਤੇ ਕਈ ਵਾਰੀ ਵਾਲਾ ਰਿਪੋਰਟਾਂ ਲਿਆਉਂਦਾ ਆਪਣੇ ਡਾਕਟਰ ਸਾਹਿਬ ਨੇ, ਆਪਣੇ ਡਾਕਟਰ ਵੀ, ਡਾਕਟਰ ਸਾਹਿਬ ਬਹਿੰਦੇ ਨੇ ਉਹਨਾਂ ਦੇ BMS doctor ਨੇ ਆਪਣੇ ਸੁਖਵਿੰਦਰ ਸਿੰਘ ਜੀ, ਉਹ ਰਿਪੋਰਟਾਂ ਦੇਖ ਲੈਂਦੇ ਨੇ ਸਾਰੀਆਂ। ਕਈ ਵਾਰੀ ਇਹ ਹੁੰਦਾ ਜਿਹੜਾ ਸਾਡਾ ਤਜਰਬਾ, ਅਸੀਂ ਨਬਜ਼ ਦੇਖ ਲੈਂਦੇ ਹਾਂ ਜੀ, ਵਾਯੂ ਪਿੱਤ ਕਫ ਦੇਖਦੇ ਹਾਂ ਵੀ ਕਿਹੜੀ ਪ੍ਰਕਿਰਤੀ ਵਧੀਆ, ਦੁਸ਼ਟ ਕਿਹੜੇ ਪੈਦਾ ਹੋਏ ਨੇ, ਕਿਹੜੇ ਦੋਸ਼ ਵਧੇ ਹੋਏ ਨੇ, ਸਾਨੂੰ ਨਬਜ਼ ਤੋਂ ਹੀ ਪਤਾ ਲੱਗ ਜਾਂਦਾ ਜੀ। ਬਸ ਨਬਜ਼ ਆਈ ਆਪਣੀ ਸਭ ਤੋਂ ਵੱਡੀ MRI ਨਬਜ਼ ਆਈ ਆਪਣੀ। ਹਾਂਜੀ।
ਤਾਂ ਮਤਲਬ ਇਹ ਤਪੱਸਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੋ ਤਪੱਸਿਆ ਕੀਤੀ ਹੈ ਇਹ ਸਾਰੀ ਇਸ ਕਿੱਤੇ ਦੀ ਆਪਣੀ ਤੁਸੀਂ, ਤੇ ਜਿਹਦੇ ਕਰਕੇ ਜਿਹੜਾ ਮਰੀਜ਼ ਨੂੰ ਕੋਈ ਇੱਥੇ ਭੱਜਣਾ ਨਹੀਂ ਪੈਂਦਾ। ਜਿਵੇਂ ਡਾਕਟਰ ਭਜਾਉਂਦੇ ਬਹੁਤ ਨੇ ਵੀ ਜੀ ਤੁਸੀਂ ਐਕਸ-ਰੇ ਵੀ ਕਰਾ ਲਿਆਓ, MRI ਵੀ ਕਰਾ ਲਓ, ਪਰ ਇੱਥੇ ਸਿਰਫ ਪਹੁੰਚਣਾ ਤੁਹਾਡੇ ਕੋਲੇ ਆ ਤੇ ਆਪੇ ਸਾਰਾ ਕੁਝ ਪਤਾ ਲੱਗ।
ਬਸ ਜੀ ਗੁਰੂ ਦੀ ਕਿਰਪਾ ਹੈ, ਇਹ ਵੈਦ ਜੋਗੀਆਂ ਦੀ ਕਿਰਪਾ ਹੈ। ਬਸ ਸਾਨੂੰ ਬਚਪਨ ਤੋਂ ਹੀ ਉਹਨਾਂ ਨੇ ਚੇਲਾ ਬਣਾਇਆ, ਨਾੜੀ ਪਰੀਖਣ ਕਰਾਉਂਦੇ ਰਹੇ ਸਾਨੂੰ ਵੀ ਨਬਜ਼ ਦਾ ਗਿਆਨ ਲਓ, ਤੇ ਨਬਜ਼ ਦਾ ਗਿਆਨ ਹੈ ਜੀ। ਅੱਜ ਕਿੱਡੇ ਕੋਈ ਆ ਜਾਵੇ, ਚਲੋ ਬਾਣਾ ਪਾਇਆ ਹੋਇਆ, ਇਹ ਮਾਣ ਨਹੀਂ ਹੁੰਦਾ, ਫਿਰ ਵੀ ਮੈਨੂੰ ਮਾਣ ਆ ਵੀ ਮੈਂ ਬਚਪਨ ਤੋਂ ਇਸ ਲਾਈਨ 'ਚ ਆ। ਤੇ ਨਾ ਕੋਈ ਆਪਣੇ ਆਪ ਨੂੰ ਨਾੜੀ ਪਰੀਖਣ ਕਹਿੰਦਾ ਹੋਵੇ, ਸਾਡੇ ਸਾਹਮਣੇ ਆ ਕੇ ਬਹਿ ਦੇਵੇ, ਮਰੀਜ਼ ਬਿਠਾ ਦਾਂਗੇ ਵੀ ਇਹਨੇ ਬੋਲਣਾ ਨਹੀਂ, ਰੋਗ ਦੱਸ, ਜਾਂ ਸਾਡੇ ਕੋਲ ਲਿਆ ਤੂੰ ਮਰੀਜ਼, ਅਸੀਂ ਦੱਸਾਂਗੇ, ਨਾ ਵੀ ਦੇਖ ਕੇ ਦੱਸਾਂਗੇ। ਬਾਬੇ ਦੀ ਕਿਰਪਾ ਹੈ, ਭਗਵਾਨ ਸ਼੍ਰੀ ਚੰਦ ਮਹਾਰਾਜ ਦੀ ਕਿਰਪਾ ਹੈ, ਨਾੜੀ ਪਰੀਖਣ ਕਰਾਂਗੇ ਜੀ।
ਚੈਲੰਜ ਕਰ ਸਕਦਾ। ਨਾੜੀ ਪਰੀਖਣ।
ਹਾਂ, ਕਿਉਂਕਿ ਜਿਹੜੇ ਡਾਕਟਰ ਹੁੰਦੇ ਨੇ ਨਾ, ਉਹਨਾਂ ਨੂੰ ਜਾ ਕੇ ਦੱਸਣਾ ਪੈਂਦਾ ਮੈਨੂੰ ਆਹ ਰੋਗ ਆ, ਮੇਰੇ ਆਹ ਪ੍ਰੋਬਲਮ ਆ, ਉਹਨੂੰ ਕੱਲੀ ਕੱਲੀ ਡਾਕਟਰ ਸਾਹਿਬ ਨੂੰ ਦੱਸਣੀ ਪੈਂਦੀ ਹੈ। ਜਿਹੜਾ ਅਸਲੀ ਵੈਦ ਹੁੰਦਾ ਉਹਨੂੰ ਰੋਗ ਦੱਸਣਾ ਨਹੀਂ ਪੈਂਦਾ, ਉਹਨੂੰ ਰੋਗ ਨਹੀਂ ਦੱਸਣਾ, ਵੈਦ ਦੱਸੂਗਾ ਤੇਰੇ 'ਚ ਰੋਗ ਕੀ ਆ, ਉਹ ਵੈਦ ਹੁੰਦਾ। ਜੇ ਵੈਦ ਨੂੰ ਆ ਕੇ ਸਾਰੀਆਂ ਗੱਲਾਂ ਦੱਸਦੀਆਂ, ਫਿਰ ਵੈਦ ਸਵਾਹ ਦਾ ਵੈਦ ਆ ਉਹ।
ਸਹੀ ਗੱਲ ਹੈ।
ਵੈਦ ਕੋਲ ਆ ਕੇ ਕੋਈ ਰੋਗ ਦੱਸਣ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਐਲੋਪੈਥੀ ਦਵਾਈ ਟਰੀਟਮੈਂਟ ਕਰਦੇ ਹਾਂ, ਡਾਕਟਰ ਸਾਹਿਬ ਕੋਲ ਜਾਂਦੇ ਹਾਂ, ਉਹਨਾਂ ਨੂੰ ਸਾਰਾ ਕੁਝ ਹੀ ਦੱਸਣਾ ਪੈਂਦਾ ਹੈ। ਵੈਦ ਨੂੰ ਇਹ ਗੱਲਾਂ ਕੋਈ ਨਹੀਂ ਦੱਸਣੀਆਂ ਪੈਂਦੀਆਂ, ਵੈਦ ਆਪਾਂ ਨੂੰ ਆਪ ਦੱਸੂਗਾ ਮਰੀਜ਼ ਨੂੰ, ਤੇਰੇ 'ਚ ਆਹ ਭਾਈ ਪ੍ਰੋਬਲਮ ਆ, ਉਹਨੂੰ ਵੈਦਗੀ ਕਹਿੰਦੇ ਨੇ ਜੀ। ਹਾਂਜੀ, ਇਹ ਹੁੰਦਾ ਤੇ ਕਿਰਪਾ ਮਾਲਕ ਦੀ।
ਜੇਕਰ ਕਿਸੇ ਨੇ ਹੁਣ ਜਿੱਦਾਂ ਕੋਈ ਵੀਡੀਓ ਦੇਖ ਰਿਹਾ ਜਾਂ ਉਹਨੇ ਕੈਂਸਰ ਦੀ ਦਵਾਈ ਲੈਣ ਆਉਣੀ ਆ ਤੇ ਕਿੱਦਣ ਤੁਹਾਡੇ ਕੋਲ ਆ ਸਕਦਾ, ਤੇ ਉਹਨੂੰ ਪਤਾ ਜ਼ਰੂਰ ਦੱਸ ਦਿਓ। ਕਈ ਕਹਿੰਦੇ ਸਾਨੂੰ ਇੱਥੇ ਪਤਾ ਨਹੀਂ ਲੱਭਦਾ, ਜਦੋਂ ਇੱਥੇ ਆਉਣਾ ਹੁੰਦਾ ਸਾਨੂੰ ਐਡਰੈਸ ਨਹੀਂ ਸਮਝ ਲੱਗਦੀ।
ਇਹ ਆਪਣੇ ਸਾਹਨੇਵਾਲ ਦੇ ਵਿੱਚ ਆ ਜੀ, ਨੇੜੇ ਸਰਕਾਰੀ ਹਸਪੀਟਲ ਤੇ ਸਾਹਨੇਵਾਲ ਦੇ ਵਿੱਚ ਸਿਵਲ ਹਸਪੀਟਲ ਆ ਬਿਲਕੁਲ ਨਾਲੇ ਉਹਦੀ ਬੀਹੀ ਦੇ ਵਿੱਚ ਆ ਜੋਗੀਆ ਫਾਰਮੇਸੀ, ਜ਼ਿਲ੍ਹਾ ਲੁਧਿਆਣਾ। ਸਾਹਨੇਵਾਲ ਦੇ ਵਿੱਚ ਬੈਠੇ ਆ ਸਰਕਾਰੀ ਹਸਪੀਟਲ ਦੇ ਕੋਲ ਤੇ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਬਹਿੰਦੇ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਨੇ ਸਾਡੇ ਉਰੇ ਮਿਲਣ ਦੇ ਜੀ।
ਜਿੱਦਣ ਸੇਵਾ ਫ੍ਰੀ ਲੱਗੀ?
ਸੇਵਾ ਫ੍ਰੀ ਆ ਜੀ, ਕੈਂਸਰ ਵਾਲੇ ਮਰੀਜ਼ਾਂ ਦੀ ਬਿਲਕੁਲ ਫ੍ਰੀ ਸੇਵਾ ਜੀ। ਬਾਕੀ ਹੋਰ ਮਰੀਜ਼ ਵੀ ਆਉਂਦੇ ਨੇ, ਬਣ ਗਈ ਬੁੱਧਵਾਰ ਨੂੰ ਫਾਰਮੇਸੀ ਸਾਰਿਆਂ ਦੀ ਛੁੱਟੀ ਹੁੰਦੀ ਆ, ਹੋਰ ਮਰੀਜ਼ਾਂ ਨੂੰ ਵੀ ਦੇਖਦੇ ਆ। ਜਾਣੀ ਕਿ ਆਹ 3 ਦਿਨ ਸਪੈਸ਼ਲ ਰੱਖੇ ਗਏ ਨੇ ਜੀ। ਹਾਂਜੀ ਹਾਂਜੀ।
ਸ਼ੁਕਰੀਆ ਜੀ। ਤਾਂ ਬਿਲਕੁਲ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਤੇ ਪਤਾ ਲੱਗਿਆ ਵੀ ਜਿਹੜੇ 3 ਦਿਨ ਨੇ, ਯਾਨੀ ਕਿ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤੁਸੀਂ ਇੱਥੇ ਆ ਸਕਦੇ ਹੋ ਤੇ ਵੱਧ ਤੋਂ ਵੱਧ ਜਿਹੜਾ ਕੀ ਹੈ ਇਸ ਸੇਵਾ ਦਾ ਜਿਹੜਾ ਕੀ ਹੈ ਲਾਹਾ ਲਓ, ਕਿਉਂਕਿ ਜੇਕਰ ਗੱਲ ਕਰੀਏ ਅੱਜ ਕੱਲ੍ਹ ਬਹੁਤ ਜਿਹੜੀ ਸੰਗਤ ਆ ਉਹ ਇਸ ਚੀਜ਼ ਤੋਂ ਪੀੜਿਤ ਹੈ। ਕੈਂਸਰ ਬਿਮਾਰੀ ਬਹੁਤ ਵੱਡੇ ਪੱਧਰ ਉੱਤੇ ਜਿਹੜੀ ਕੀ ਹੈ ਵੱਧਦੀ ਪਈ ਹੈ ਤੇ ਜੇਕਰ ਤੁਸੀਂ ਇਸ ਤੋਂ ਛੁਟਕਾਰਾ ਚਾਹੁੰਦੇ ਹੋ, ਇਸ ਤੋਂ ਰਾਹਤ ਚਾਹੁੰਦੇ ਹੋ ਤਾਂ ਬਿਲਕੁਲ ਵੈਦ ਯੋਗਿਆ ਜੀ ਕੋਲੇ ਪਹੁੰਚੋ। ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਗਈ ਹੈ ਤੇ ਇੱਕ ਵਾਰੀ ਫਿਰ ਦੱਸ ਦੇਣਾ, ਜਦੋਂ ਸਾਹਨੇ ਵਾਲੇ ਚੌਂਕ 'ਚ ਤੁਸੀਂ ਪਹੁੰਚਦੇ ਹੋ ਤਾਂ ਬਿਲਕੁਲ ਪੁਲ ਚੜ੍ਹਨਾ, ਉਤਰਦੇ ਸਾਰ ਹੀ ਤੁਸੀਂ ਜਿਹੜਾ ਕੀ ਹੈ ਰਾਈਟ ਸਾਈਡ ਮੁੜ ਕੇ ਨਾਲ ਸਿਵਲ ਹਸਪੀਟਲ ਆਉਂਦਾ ਤਾਂ ਉਸਦੇ ਬਿਲਕੁਲ ਸਾਹਮਣੇ ਇੱਕ ਗਲੀ ਜਾਂਦੀ ਹੈ, ਉਹਦੇ ਅੰਦਰ ਆ ਕੇ ਬਿਲਕੁਲ ਉੱਥੇ ਯੋਗੀਆ ਫਾਰਮੇਸੀ, ਵੈਦ ਯੋਗੀਆ ਫਾਰਮੇਸੀ ਹੈਗੀ, ਜਿੱਥੇ ਤੁਸੀਂ ਆ ਕੇ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜਿਹੜੀ ਕੀ ਹੈ ਬਿਲਕੁਲ ਮੁਫਤ ਦਵਾਈ ਜਿਹੜੀ ਕੀ ਹੈ ਉਹ ਲੈ ਸਕਦੇ ਹੋ ਤੇ ਇਸ ਬਿਮਾਰੀ ਤੋਂ ਜਿਹੜੀ ਕੀ ਹੈ ਰਾਹਤ ਪਾ ਸਕਦੇ ਹੋ। ਤੇ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖਦੇ ਰਹੋ city headlines. ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਅੰਬਰਵੀਰ, thank you.
ਅਸੀਂ ਪਾਣੀਪਤ ਤੋਂ।
ਪਾਣੀਪਤ। ਪਹਿਲਾਂ ਵੀ ਆਏ ਜੀ ਕਦੇ?
ਹਾਂਜੀ, ਦੋ ਵਾਰੀ ਆਏ ਅਸੀਂ ਪਹਿਲਾਂ।
ਪਹਿਲਾਂ ਕਾਹਦੇ ਵਾਸਤੇ ਆਏ ਸੀਗੇ ਜੀ?
ਇਹ ਮੇਰੀ ਛਾਤੀ 'ਚ ਗੱਠ ਸੀਗੀ, ਕੈਂਸਰ ਹੀ ਦੱਸਿਆ ਸੀ ਡਾਕਟਰਾਂ ਨੇ। ਹਾਂਜੀ, ਤੇ ਉਹ ਅਸੀਂ ਦਵਾਈ ਲੈਣ ਆਏ ਸੀ। ਸਾਨੂੰ ਉੱਥੋਂ ਪਾਣੀਪਤ ਤੋਂ ਹੀ ਕਿਸੇ ਡਾਕਟਰ ਨੇ ਹੀ ਭੇਜਿਆ ਸੀ। ਉਹਨਾਂ ਨੇ ਪਹਿਲੇ ਵੀ ਇੱਥੇ ਦੋ ਤਿੰਨ ਮਰੀਜ਼ ਭੇਜੇ ਨੇ।
ਤੇ ਜਦੋਂ ਤੁਸੀਂ ਪਹਿਲਾਂ ਦਵਾਈ ਲੈ ਗਏ ਹੋ ਤਾਂ ਫਰਕ ਪਿਆ ਸੀ ਉਹਦੇ ਨਾਲ, ਜਦੋਂ ਤੁਸੀਂ ਦੱਸ ਰਹੇ ਹੋ ਗੱਠ ਸੀਗੀ ਪਹਿਲਾਂ?
ਹਾਂਜੀ, ਥੋੜਾ ਥੋੜਾ ਪਿਆ ਸੀ ਉਹਦੇ ਨਾਲ। ਹੁਣ ਜਿਹੜੀ ਅਸੀਂ ਬਾਅਦ 'ਚ 15 ਦਿਨ ਦੀ ਲੈ ਕੇ ਆਏ, ਉਹਦੇ ਨਾਲ ਕਾਫੀ ਫਰਕ ਪਿਆ ਹੈ।
ਕਹਿੰਦੇ ਹੱਥ ਪੈਰ ਵੀ ਜਿਹੜੇ ਨੇ ਕਾਲੇ ਹੋਣੇ ਸ਼ੁਰੂ ਹੋ ਗਏ ਸੀਗੇ।
ਹਾਂਜੀ, ਬਹੁਤ ਸਾਰਾ ਸਰੀਰ ਹੀ ਕਾਲਾ ਪੈ ਗਿਆ ਸੀ, ਪੈਰ ਵੀ ਮੇਰੇ ਬਹੁਤ ਕਾਲੇ ਪੈ ਗਏ ਸੀ। ਹਾਂਜੀ।
ਪਰ ਹੁਣ ਬਿਲਕੁਲ ਸਹੀ ਹੈ?
ਹਾਂਜੀ, ਹੁਣ ਬਿਲਕੁਲ ਸਹੀ ਹੈ।
ਤੇ ਹੁਣ ਅੱਜ ਫਿਰ ਪਹੁੰਚੇ ਹੋ, ਅੱਜ ਕਿਹੜੀ ਦਵਾਈ ਲੈਣ ਆਏ?
ਅੱਜ ਵੀ ਉਹੀ, ਇਹ ਜੇ ਕਹਿ ਰਹੇ ਨੇ ਵੀ 6 ਮਹੀਨੇ ਚੱਲੇਗੀ ਦਵਾਈ।
6 ਮਹੀਨੇ ਚੱਲੇਗੀ?
ਹਾਂਜੀ।
ਤੇ ਪਹਿਲੋਂ ਵੀ ਕਿਤੋਂ ਹੋਰ ਵੀ ਦਵਾਈ ਵਗੈਰਾ ਲਈ ਸੀਗੀ ਇਸ ਤੋਂ ਪਹਿਲਾਂ?
ਲਈ, ਹਾਂਜੀ, ਪਹਿਲੇ ਲਈ ਹੈ।
ਅਸੀਂ ਪਾਣੀਪਤ ਤੋਂ ਹੀ ਕੀਤੀ ਹੈ ਪਹਿਲੇ ਪਹਿਲੇ ਪਤੰਜਲੀ ਵਾਲਿਆਂ ਦੀ ਵੀ ਕੀਤੀ ਸੀਗੀ।
ਫਰਕ ਨਹੀਂ ਪਿਆ?
ਨਹੀਂ, ਉਹਦੇ ਨਾਲ ਸਗੋਂ ਮੈਨੂੰ ਵੀ ਆਪਣਾ ਖਾਣਾ ਪੀਣਾ ਵੀ ਪਚਣਾ ਬੰਦ ਹੋ ਗਿਆ ਸੀਗਾ, ਪਚਦਾ ਨਹੀਂ ਸੀ ਕੁਝ ਵੀ ਤੇ ਸਰੀਰ ਵੀ ਮੇਰਾ ਸਾਰਾ ਕਾਲਾ ਪੈ ਗਿਆ ਸੀਗਾ।
ਸਾਰਾ ਕਾਲਾ ਪੈ ਗਿਆ। ਪਰ ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਤਾਂ ਹੁਣ ਜਿਹੜਾ ਖਾਣਾ ਪਚਦਾ ਹੈ?
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ, ਸਾਰਾ ਕੁਝ ਸਹੀ ਹੈ।
ਹਾਂਜੀ, ਪਚਦਾ।
ਠੀਕ ਹੈ।
ਹਾਂਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਦਵਾਈ ਇੱਥੇ ਕੈਂਸਰ ਦੀ ਫ੍ਰੀ ਦਿੱਤੀ ਜਾ ਰਹੀ ਹੈ?
ਹਾਂਜੀ, ਫ੍ਰੀ ਜੀ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਜੀ ਮਾਣਕ ਮਾਜਰੇ ਤੋਂ, ਖੰਨੇ ਤੋਂ।
ਖੰਨੇ ਤੋਂ ਆਏ ਹੋ। ਤੇ ਤੁਹਾਨੂੰ ਇੱਥੇ ਆਉਣ ਬਾਰੇ ਪਤਾ ਕਿਵੇਂ ਲੱਗਿਆ ਸੀਗਾ ਜੀ?
ਅਸੀਂ ਜੀ ਵੀਡੀਓ ਦੇਖੀ।
ਦੇਖਿਆ ਸੀਗਾ ਜੀ।
ਵੀਡੀਓ ਦੇਖਿਆ?
ਹਾਂਜੀ, ਵੀਡੀਓ ਦੇਖਿਆ ਸੀਗਾ ਜੀ।
ਤੇ ਕਿੰਨਾ ਕਿੰਨਾ ਪੁਰਾਣਾ ਕੈਂਸਰ ਹੈ ਜੀ ਇੱਥੇ?
2-3 ਸਾਲ ਦਾ ਹੈਗਾ।
2-3 ਸਾਲ ਹੈ।
ਹਾਂਜੀ।
ਤੇ ਪਹਿਲਾਂ ਦਵਾਈਆਂ ਵੀ ਖਾਧੀਆਂ ਬਾਹਰੋਂ ਕਿਤੋਂ?
ਹਾਂਜੀ, ਖਾਧੀਆਂ ਦਵਾਈਆਂ।
ਜੀ।
ਪਰ ਫਰਕ ਨਹੀਂ ਪਿਆ?
ਹਾਂਜੀ, ਫਰਕ ਨਹੀਂ ਪਿਆ ਕੋਈ ਜੀ।
ਤੇ ਹੁਣ ਜੀ ਕੀ ਇੱਥੇ ਹੈਗੀ ਉਮੀਦ ਕਿ ਇੱਥੋਂ ਜੇ ਦਵਾਈ ਲਓਗੇ ਤੇ ਫਰਕ?
ਆਹੋ ਜੀ, ਇੱਥੇ ਉਮੀਦ ਹੈਗੀ ਆ ਜੀ, ਮਤਲਬ ਵੀ ਆਰਾਮ ਆਊਗਾ ਸਾਨੂੰ। ਹਾਂਜੀ।
ਹੈ ਕਿਹਨੂੰ ਹੈ ਜੀ ਕੈਂਸਰ?
ਆ ਬੀਬੀ ਨੂੰ।
ਤੁਹਾਨੂੰ ਹੈ ਜੀ?
ਹਾਂਜੀ।
ਹਾਂ, ਤੇ ਜਦੋਂ ਮਿਸ ਜਿੱਥੇ ਦੱਸਿਆ ਇਹਨਾਂ ਨੇ ਕੋਈ ਪਰਹੇਜ਼ ਵਗੈਰਾ ਵੀ ਦੱਸਿਆ ਵੀ ਇਹ ਨਹੀਂ ਖਾਣਾ ਜਾਂ ਕੁਝ ਕਿੱਦਾਂ?
ਦੱਸਿਆ ਨਹੀਂ, ਪਰਹੇਜ਼ ਹੀ ਪੁੱਛਦੇ ਹਾਂ ਅਸੀਂ।
ਅੱਛਾ, ਪੁੱਛਣਾ ਹੈ।
ਹਾਂਜੀ।
ਪੁੱਛਣਾ ਹਲੇ।
ਪੁੱਛਣਾ ਹਾਂਜੀ। ਤੇ ਹੁਣ ਇੱਥੇ ਮਤਲਬ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ, ਫ੍ਰੀ ਦਿੱਤੀ ਹੈ?
ਨਹੀਂ, ਫ੍ਰੀ ਦਿੱਤੀ ਸਾਨੂੰ ਦਵਾਈ।
ਫ੍ਰੀ ਦਿੱਤੀ ਹੈ। ਕਿੱਥੋਂ ਆਏ ਹੋ ਜੀ ਤੁਸੀਂ?
ਮੈਂ ਆਇਆ ਫਗਵਾੜੇ ਲਾਗੇ ਸਮਰਾਜ ਪਿੰਡ ਤੋਂ।
ਸਮਰਾਜ ਪਿੰਡ ਤੋਂ। ਬਾਈ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇੱਥੇ ਵੀ ਜਿਹੜੀ ਦਵਾਈ ਹੈ ਦਿੱਤੀ ਜਾ ਰਹੀ ਹੈ?
ਇਹ ਮੈਂ ਜਿੱਦਾਂ ਨਾ ਕਿਸੇ ਨੇ ਮੈਨੂੰ WhatsApp ਤੇ ਸੈਂਡ ਕੀਤਾ ਸੀਗਾ ਤੇ ਉਹ ਮੈਂ ਦੇਖ ਕੇ ਤਾਂ ਇਹਨਾਂ ਨੂੰ ਫੋਨ ਕਰਕੇ ਫਿਰ ਮੈਂ ਦਵਾਈ ਲੈਣ ਆਇਆ ਸੀ।
ਕਿੰਨੇ ਸਮੇਂ ਤੋਂ ਜਿਹੜੀ ਬਿਮਾਰੀ ਚੱਲਦੀ ਹੈ ਜੀ?
ਇਹ ਮੈਂ ਯਾਨੀ ਕਿ 2021 ਦਾ ਬਿਮਾਰ ਹਾਂ।
2021।
ਫੂਡ ਪਾਈਪ ਦੇ ਵਿੱਚ ਕੈਂਸਰ ਆ ਮੈਨੂੰ।
ਫੂਡ ਪਾਈਪ ਦੇ ਕੈਂਸਰ ਆ।
ਹਾਂਜੀ, ਮੈਂ ਪੀਜੀਆਈ 'ਚ ਇਲਾਜ ਕਰਵਾਇਆ ਸੀਗਾ ਤੇ ਉੱਤੇ ਸਟੰਟ ਵੀ ਪਿਆ ਤੇ ਮੇਰੇ ਕੀਮੋ ਵੀ ਲੱਗੀਆਂ ਚਾਰ, ਤੇ ਮੈਨੂੰ ਰੋਟੀ ਨਹੀਂ ਜਾ ਰਹੀ। 2.5-3 ਸਾਲ ਹੀ ਹੋ ਰੋਟੀ ਨਹੀਂ ਖਾਧੀ ਹੈ, ਸਿਰਫ ਲਿਕਵਿਡ ਹੀ ਜਾਂਦਾ।
ਸਿਰਫ ਲਿਕੁਇਡ?
ਹਾਂ।
ਖੁਰਾਕ ਕੁਛ ਨਹੀਂ ਖਾਣਾ, ਮੀਨਸ ਸੋਲਿਡ ਪਦਾਰਥ ਕੁਛ ਨਹੀਂ ਖਾਣਾ?
ਕੁਛ ਨਹੀਂ ਜਾ ਹੁੰਦਾ, ਸਿਰਫ ਲਿਕਵਿਡ ਹੀ ਜਾਂਦਾ। ਤੇ ਤਾਂ ਫਿਰ ਇਹਨੇ ਤੇ ਇੱਥੇ ਮੈਨੂੰ ਦੱਸਿਆ ਸੀ ਤੇ ਬਾਕੀ ਹੁਣ ਦਵਾਈ ਆਪਾਂ ਵਿਸ਼ਵਾਸ ਕਰਕੇ ਖਾਵਾਂਗੇ ਤਾਂ ਆਪਾਂ ਆਟੋਮੈਟਿਕ ਹੀ ਠੀਕ ਹੋਵਾਂਗੇ।
ਕਹਿੰਦੇ ਪੈਸੇ ਕੋਈ ਨਹੀਂ ਲਿਆ ਇੱਥੋਂ ਦੀ?
ਇੱਥੇ ਪੈਸੇ ਕੋਈ ਨਹੀਂ, ਸ਼ਰਧਾ ਹੈ ਤੁਹਾਡੀ, ਜੋ ਤੁਹਾਡੀ ਭੇਟਾ ਆ, 150 ਤੁਹਾਡਾ ਜੋ ਸਾਡੀ ਸ਼ਰਧਾ ਤੁਸੀਂ ਦੇ ਸਕਦੇ ਆ। ਉੱਦਾਂ ਕੋਈ ਲਿਮਟ ਪੈਸੇ ਨਹੀਂ, ਮੰਗ ਕੇ ਕੋਈ ਪੈਸੇ।
ਨਹੀਂ ਲੈਂਦੇ। ਸੇਵਾ ਲੱਗੀ ਹੋਈ ਹੈ ਇੱਥੇ।
ਸੇਵਾ ਲਾਈ।
ਤੇ ਪਹਿਲਾਂ ਕਿੰਨੇ ਕੁ ਪੈਸੇ ਇੱਥੇ ਤੁਸੀਂ ਆਪਣੀ ਮੀਨਸ ਇਲਾਜ ਉੱਤੇ ਜਿਹੜਾ ਕਿ
ਸਟਾਰਟਿੰਗ ਤੇ ਇੱਥੇ ਮੈਂ ਸਟਾਰਟਿੰਗ ਮੈਂ ਤਾਂ ਪੀਜੀਆਈ 'ਚ ਇਲਾਜ ਕਰਾਇਆ ਸੀ। ਉੱਥੇ ਜੋ ਸਰਕਾਰੀ ਤੌਰ ਤੇ ਇਲਾਜ ਉੱਥੇ ਹੁੰਦਾ ਸੀਗਾ, ਉੱਥੇ ਜਦੋਂ ਨਾਰਮਲੀ ਮਾੜਾ ਮੋਟਾ ਖਰਚਾ ਕਰਾਇਆ ਕਰੂਆ ਜਾਂ ਉੱਥੇ ਰਹਿਣਾ ਸਹਿਣਾ ਉਹਦਾ ਹੁੰਦਾ ਸੀ ਖਰਚਾ, ਜਾਂ ਕਿਤੇ ਪੈਟ ਸਕੈਨ ਕਰਾਉਣੀ ਹੋਵੇ ਜਾਂ ਬਾਹਰੋਂ ਐਮਰਜੈਂਸੀ ਕੋਈ ਫੇਰ ਪੈਸੇ, ਉੱਦਾਂ ਅੰਦਰੋਂ ਸਭ ਕੁਝ ਹੁੰਦਾ ਸੀ।
ਤੇ ਹੁਣ ਜਿਵੇਂ ਇੱਥੋਂ ਖਾ ਰਹੇ ਹੋ, ਯਕੀਨ ਹੈਗਾ ਕਿ ਫਰਕ ਪਊਗਾ ਜੀ?
ਇੱਥੇ ਅੱਜ ਸਟਾਰਟਿੰਗ ਤੇ ਮੈਂ ਇੱਥੇ ਆਇਆ ਹੋਇਆ ਤੇ ਕਈ ਬੰਦਿਆਂ ਨਾਲ ਮੇਰੀ ਗੱਲਬਾਤ ਹੋਈ ਹੈ ਜਿਨ੍ਹਾਂ ਨੇ ਦਵਾਈ ਇੱਥੋਂ ਖਾਧੀ ਆ, ਤੇ ਉਹਨਾਂ ਦੇ ਬੇਸ ਤੇ ਮੈਂ ਜਿਹੜੀ ਵਿਸ਼ਵਾਸ ਕਰਕੇ ਇੱਥੇ ਆਇਆ ਹੋਇਆ। ਬਾਕੀ ਆਪਾਂ ਵਿਸ਼ਵਾਸ ਕਰਕੇ ਖਾਵਾਂਗੇ ਤਾਂ।
ਦਵਾਈ ਜਿਸ ਤਰੀਕੇ ਨਾਲ ਸਿਲਸਿਲਾ ਚੱਲਦਾ ਪਿਆ ਕਿ ਮਰੀਜ਼ ਆ ਰਹੇ ਨੇ, ਦਵਾਈ ਲੈ ਰਹੇ ਨੇ, ਤੇ ਦਵਾਈ ਜਿਹੜੀ ਹੈ ਬਿਲਕੁਲ ਕਹਿੰਦੇ ਬਈ ਜੀ ਮੁਫਤ ਦਿੱਤੀ ਜਾ ਰਹੀ ਹੈ ਇੱਥੇ।
ਹਾਂਜੀ ਬਾਬਾ ਜੀ, ਮੁਫਤ ਦਿੱਤੀ ਜਾ ਰਹੀ ਹੈ।
ਕੋਈ ਪੈਸਾ ਨਹੀਂ ਲਿਆ?
ਨਹੀਂ, ਕੋਈ ਪੈਸਾ ਨਹੀਂ। ਆਪਣੀ ਸ਼ਰਧਾ ਸੇਵਾ ਪਾ ਦਿਓ।
ਨਹੀਂ ਤਾਂ ਆਪਣੀ ਨਹੀਂ, ਮੰਗ ਕੇ ਕੁਛ ਨਹੀਂ, ਸੇਵਾ ਭਾਵਨਾ ਆ।
ਕੇ ਕੁਛ ਨਹੀਂ ਹੈ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਫਗਵਾੜੇ ਦੇ ਲਾਗੇੋਂ ਆਏ ਹਾਂ ਜੀ।
ਫਗਵਾੜੇ ਦੇ ਲਾਗੇ ਆਏ ਹੋ। ਤੇ ਤੁਹਾਨੂੰ ਇਹਨਾਂ ਬਾਰੇ ਪਤਾ ਕਿੱਥੋਂ ਲੱਗਿਆ ਵੀ ਇੱਥੇ ਜਿੱਦਾਂ ਫ੍ਰੀ ਦਵਾਈ?
ਟੀਵੀ ਤੇ ਐਡ ਉੱਤੇ, ਇੰਸਟਾਗ੍ਰਾਮ ਤੇ ਐਡ ਦੇਖੀ ਸੀ ਜੀ, ਉਹਦੇ ਤੋਂ ਐਡ ਤੋਂ ਦੇਖ ਕੇ ਤਾਂ ਆਏ ਹਾਂ ਜੀ।
ਉੱਥੋਂ ਆਏ ਹੋ?
ਹਾਂਜੀ।
ਤੇ ਕਿੰਨੇ ਸਮੇਂ ਦੀ ਬਿਮਾਰੀ ਜਿਹੜੀ ਚੱਲਦੀ ਆ ਰਹੀ ਹੈ ਜੀ?
ਇਹ ਚੱਲਦੀ ਨੂੰ ਹੋ ਗਿਆ ਤਕਰੀਬਨ ਸਾਲ ਦੇ ਲੱਗ ਗਿਆ, ਪਹਿਲੀ ਫਸਟ ਦਫਾ ਆਏ ਹਾਂ ਅਸੀਂ।
ਪਹਿਲਾਂ ਕਿੰਨੇ ਕੁ ਪੈਸੇ ਜਿਹੜੇ ਨੇ ਇਲਾਜ ਉੱਤੇ
ਪਹਿਲਾਂ ਪੈਸੇ ਤਾਂ ਲਾਤੇ 3-4 ਲੱਖ ਰੁਪਈਆ।
ਪਰ ਹੁਣ ਯਕੀਨ ਕਰਕੇ ਆਏ ਹੋ?
ਹਾਂਜੀ ਜੀ, ਵਿਸ਼ਵਾਸ ਕਰਕੇ ਆਏ ਹਾਂ ਜੀ। ਹਾਂਜੀ।
ਤੇ ਲੱਗਦਾ ਵੀ ਕਿ ਫਰਕ ਪਏਗਾ ਹੁਣ ਤੇ?
ਮੈਂ ਕਿਹਾ ਜੀ ਦੇਖੋ, ਵਿਸ਼ਵਾਸ ਤੇ ਆਸਥਾ ਹੁੰਦੀ ਹੈ ਜੀ, ਵਿਸ਼ਵਾਸ ਤੇ ਆਸਥਾ ਨਾਲ ਹੀ ਆਏ ਆ।
ਕਿੱਥੋਂ ਆਏ ਹੋ ਤੁਸੀਂ ਇੱਥੇ ਜੀ?
ਅਸੀਂ ਮੋਗੇ ਤੋਂ ਆਏ ਹਾਂ ਜੀ।
ਮੋਗੇ ਤੋਂ ਆਏ ਹੋ। ਤੇ ਤੁਹਾਨੂੰ ਇਹਨਾਂ ਬਾਰੇ ਪਤਾ ਕਿੱਥੋਂ ਲੱਗਿਆ ਸੀਗਾ ਜੀ?
ਸਾਨੂੰ ਜੀ ਬਾਹਰ ਸਾਡਾ ਬੇਟਾ ਸੀਗਾ ਆਸਟ੍ਰੇਲੀਆ 'ਚ, ਉਹਨੇ ਦੱਸਿਆ।
ਅੱਛਾ, ਉਹਨੇ ਵੀਡੀਓ ਭੇਜੀ ਸੀ ਤੁਹਾਨੂੰ ਇੱਥੋਂ ਦੀ?
ਹਾਂ, ਉਹਨੇ ਦੱਸਿਆ ਜੀ ਉੱਥੇ ਦਵਾਈ ਚੱਲਦੀ ਹੈ ਵੀ ਉੱਥੋਂ ਲਿਆਓ ਜੀ।
ਬਿਮਾਰੀ ਚੱਲਦੀ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇਹ?
2 ਮਹੀਨੇ ਹੋ ਗਏ।
2 ਕੁ ਮਹੀਨੇ ਹੋ ਗਏ। ਤੇ ਪਹਿਲੋਂ ਕਿੰਨੇ ਕੁ ਪੈਸੇ ਜਿਹੜੇ ਲਗਾ ਚੁੱਕੇ?
ਨਹੀਂ, ਬਾਹਰ ਸੀ ਵੀ ਸਾਡਾ ਭਾਈ, ਮੇਰਾ ਭਾਈ ਸੀਗਾ ਤੇ ਹੁਣ ਬਾਹਰੋਂ ਆਇਆ ਸੀ, ਬਾਹਰੋਂ ਇਸ ਕਰਕੇ ਆਏ ਹਾਂ ਜੀ।
ਤੇ ਹੁਣ ਤਾਂ ਇੱਥੇ ਪਹੁੰਚੇ ਹੋ?
ਪਹਿਲੇ ਦਿਨ ਹੀ ਆਇਆ ਜੀ।
ਤੇ ਯਕੀਨ ਹੈਗਾ ਜੀ ਵੀ ਇਹ ਫਰਕ?
ਹਾਂ, ਯਕੀਨ ਤਾਂ ਪ੍ਰਮਾਤਮਾ ਦਾ ਹੈਗਾ ਜੀ, ਜਦੋਂ ਆਪਾਂ ਇੱਥੇ ਲੋਕ ਇੰਨੀ ਸੰਗਤ ਆ ਗੁਰੂ ਘਰ ਆਉਂਦੇ ਆ ਤੇ ਮਾਲਕ ਨੂੰ ਮੰਨਦੇ ਹੀ ਆ।